ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome to our channel Mr and Mrs Maan. ਅੱਜ ਸਾਡੇ ਘਰੇ ਬੜੇ ਸਪੈਸ਼ਲ ਗੈਸਟ ਆਏ ਆ ਤੇ ਅੱਗੇ ਤੁਹਾਨੂੰ ਵੇਖ ਜਾਣਗੇ ਕਿ ਕੌਣ ਆ। ਤੇ ਉਹਨਾਂ ਦਾ ਨਾਮ ਆ NARINDER SARAI ਤੇ ਉਹ ਸਾਰੀ ਟੀਮ ਲੈ ਕੇ ਆਏ ਆ ਸ਼ੂਟਿੰਗ ਕਰਨ ਵਾਸਤੇ ਤੇ ਆਪਾਂ ਉਹਨਾਂ ਦੇ ਖਾਣ ਪੀਣ ਦੀਆਂ ਤਿਆਰੀਆਂ ਕੀਤੀਆਂ ਵਾ, ਵੇਖ ਲਓ।
ਹੋ ਗਿਆ ਚਾਹ ਪਾਣੀ, ਹੋ ਗਿਆ ਰੈਡੀ?
ਚਾਹ ਪਾਣੀ ਰੈਡੀ ਆ, ਬਸ ਜਦੋਂ ਸ਼ੂਟ ਕਰਕੇ ਖਤਮ ਹੋ ਲੈਣਗੇ ਤੇ ਫੇਰ ਕੀ ਕਹਿੰਦੇ ਆ ਤੁਸੀਂ ਵੇਖਿਓ। ਤੇ ਅੱਜ ਤੇ ਮਾਨ ਸਾਹਿਬ ਨੇ ਵੀ ਉਹਨਾਂ ਦੀ ਵੀਡੀਓ ਦੇ ਵਿੱਚ ਸ਼ੂਟ ਕੀਤਾ ਵਾ ਤੇ ਵੀਡੀਓ ਜਦੋਂ ਆ ਜਾਊਗੀ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਫਿਲਹਾਲ ਉਹਨਾਂ ਦੇ ਖਾਣ ਪੀਣ ਦੀਆਂ ਤਿਆਰੀਆਂ ਚੱਲ ਰਹੀਆਂ ਵਾ। ਇੱਧਰ ਆਪਾਂ ਚਾय ਧਰੀ ਹੋਈ ਹੈ, ਫੁੱਲ ਪਤੀਲਾ, ਸਾਰੇ ਕੱਪ ਪਲੇਟਸ, ਕਾਫੀ ਵੱਡੀ ਟੀਮ ਆ, ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖ ਲੋਗੇ। ਤੇ ਆਹ ਸਾਰਾ ਖਾਣ ਪੀਣ ਦਾ ਸਮਾਨ ਆਪਾਂ ਪਹਿਲਾਂ ਹੀ ਰੈਡੀ ਕਰ ਦਿੱਤਾ ਵਾ ਤਾਂ ਕਿ ਹਾਂ, ਲਾਸਟ ਸੀਨ ਚੱਲ ਰਿਹਾ ਤਾਂ ਕਿ ਉਹ ਫ੍ਰੀ ਹੋ ਜਾਣ ਤੇ ਆਪਾਂ ਸਾਰੇ ਜਣੇ ਬਹਿ ਕੇ ਹੱਸੀ ਖੇਡੀਏ ਤੇ ਖਾਈਏ ਪੀਏ।
ਉਹਨਾਂ ਦਾ ਲਾਸਟ ਸੀਨ ਚੱਲ ਰਿਹਾ।
ਠੀਕ ਹੈ ਜੀ, ਅੱਗੇ ਤੁਸੀਂ ਵੇਖ ਲਓ, ਵੇਖੋਗੇ ਹੀ ਕਿ ਅੱਗੇ ਕੀ ਚੱਲਣ ਦਿਆ ਵਾ।
ਚਲੋ ਆਓ ਤੁਹਾਨੂੰ ਸ਼ੂਟ ਦਿਖਾਈਏ। ਆਓ।
ਚਲੋ ਜੀ, thank you so much.
Married ਹੈ ਕਿ ਸਿੰਗਲ ਆ?
ਸਿੰਗਲ।
ਤੇ ਉਦੋਂ ਕੀ ਬਣੂਗਾ ਜਦੋਂ ਵੇਖਾ ਵਿਖਾਈ ਕਰਨਗੇ?
ਸਿੰਗਲ ਹੋਣੀ ਪੂਰਾ।
ਸੋਚਣ ਡਿਆ ਵੀ ਬੋਤਲ ਇਹਨਾਂ ਵੱਡੀ ਫੜਾਤੀ ਆ ਤੇ ਜੇ ਇਹਨੇ ਸਾਰੀ ਪੀ ਲਈ ਤੇ ਗਲ ਤੱਕ ਭਰ ਦੇਣਾ।
ਇਸੇ ਲਈ ਲੀਟਰ ਦੀ ਨਹੀਂ ਲਿਆਂਦੀ।
ਤੈਨੂੰ ਪਤਾ ਮਤਲਬ ਕੀ ਹੈ ਮੈਰਿਡ ਤੇ ਸਿੰਗਲ?
ਤੁਹਾਡਾ ਭਲਾ ਹੋ ਜੇ।
ਮੈਰਿਡ
ਜੇ ਪਤਾ ਵਾ ਤੇ ਉਹਨਾਂ ਆਨਸਰ ਦਿੱਤਾ।
ਦੱਸ ਓਏ, ਦੱਸ ਕੇ ਮੈਰਿਡ ਜਿਹੜਾ ਪਲੱਸ 2 ਪਾਸ ਹੁੰਦਾ ਤੇ ਅਨਮੈਰਿਡ ਪੰਜਵੀਂ ਵਾਲਾ ਹੁੰਦਾ।
ਸਿੰਗਲ ਮਤਲਬ ਅਨਪੜ੍ਹ ਆ ਤੂੰ। ਅਨਪੜ੍ਹ ਆ ਤੂੰ?
ਇਹ ਵੀ ਅਨਪੜ੍ਹ ਆ, ਆ ਵੀ
ਅਨਪੜ੍ਹ ਨਹੀਂ, ਅਨਪੜ੍ਹ।
ਬਸ ਵਿੱਚ ਹੀ ਦੋ ਹੀ ਰਹਿ ਗਈਆਂ।
ਆ ਵੇਲਾ ਬੋਤਲਾਂ ਲਾ ਕੇ ਰਖਾ ਲਈਆਂ।
ਮੰਮੀ।
ਤੇਰਾ ਪਤਾ ਕੱਟਣਾ।
ਹਾਂਜੀ, ਪੂਰੇ ਪੂਰੇ ਕਰਨਗੇ।
ਅੱਛਾ, ਸਾਰੇ ਇੱਕੋ ਹੀ ਪਿੰਡ ਦੇ ਆ?
ਦਲਜੀਤ ਖੇਮਕਰਨ ਤੋਂ ਆਏ ਨੇ, ਕਰਨ ਬੋਲ ਦੋ।
ਖੇਲੇ ਦਾ ਕਰੈਕਟਰ।
ਜਿਆਦੇ ਕਿਹੜੇ ਪਿੰਡ ਦੇ?
ਇਹ ਦੋ ਹੈਗੇ ਇੱਕ
ਉਹ ਖੇਮਕਰਨ ਤੋਂ ਬੋਲਦੇ ਨੇ।
ਨਹੀਂ, ਜਿਆਦੇ ਕਿਹੜੇ ਪਿੰਡ ਦੇ ਆ?
ਕੋਈ ਵੀ ਨਹੀਂ।
ਜਿਆਦੇ ਤੇ ਇੱਥੇ ਫੇਰ ਮਾਨ ਦੇ ਆ ਕੈਮਰਾਮੈਨ ਦੋਵੇਂ।
ਅੱਛਾ।
ਬਾਕੀ ਸਾਰਿਆਂ ਦਾ ਆ ਦੋ, ਇਹ ਦੋ ਜਿਹੜੇ ਕਿ ਇਹ ਭੂਰੇ ਦੇ ਆ।
ਤੁਹਾਡਾ ਪਿੰਡ ਜਿਹੜਾ ਵਾ ਉਧਰ ਮਹਿਤੇ ਵੱਲ ਨੂੰ ਆ?
ਮਹਿਤਾ ਰੋਡ ਤੇ, ਹਾਂਜੀ।
ਮਹਿਤਾ ਰੋਡ ਤੇ। ਹਾਂਜੀ ਹਾਂਜੀ, ਉਹ ਵੀ ਘਰੇ ਆਏ ਸੀਗੇ, ਉਹ ਵੀ ਸਾਨੂੰ ਆਂਦੇ ਰਹੇ, ਆਂਦੇ ਯਾਰ ਜਦੋਂ ਕਿਤੇ ਲੋੜ ਹੋਵੇ ਤੇ ਮੈਨੂੰ ਬੁਲਾ ਲਿਆ ਕਰੋ, ਮੈਨੂੰ ਵਧੀਆ ਲੱਗਾ ਤਾਂ ਇੱਥੇ ਆ ਕੇ।
ਨਹੀਂ, ਇਹ ਨਾ ਅਸਲ 'ਚ ਕਿਸੇ ਕੁੜੀ ਦੇ ਪਿੱਛੇ ਜਾਣ ਡਿਆ ਸੀਗਾ ਤੇ ਅੱਗਿਓਂ ਜਿਹੜੇ ਦੂਸਰੀ ਪਾਰਟੀ ਸੀ ਜਿਹੜੀ ਉਹਦੇ ਪਿੱਛੇ ਜਾਣ ਡਈ ਸੀ, ਉਹਨਾਂ ਲਿਆ ਕੇ ਮੋਟਰਸਾਈਕਲ ਇਹ 'ਚ ਮਾਰਤਾ, ਕਿਉਂਕਿ ਪਾਰਟੀ ਤੇ ਇੱਕੋ ਜਾਣੀ ਸੀ ਨਾ ਮਗਰ। ਹਨਾ ਸਾਹਿਲ? ਇਹ ਸਿਰਫ ਮੈਨੂੰ ਹੀ ਪਤਾ, ਅੱਜ ਖੁਲਾਸਾ ਹੋ ਗਿਆ।
ਹੁਣ ਸਾਰਿਆਂ ਨੂੰ।
ਉਹ ਵੀ ਰਾਤ 11:30 ਵਜੇ ਕਚਹਿਰੀ ਚੌਂਕ।
11:30 ਵਜੇ ਕੁੜੀ ਕਿੱਥੇ ਜਾ ਰਹੀ?
ਇਹ ਤੇ ਇਸ ਤਰ੍ਹਾਂ ਹੀ ਆ ਫਿਰ ਹੁਣ ਇਹ ਤੇ ਵੇਖੋ।
ਉਹ ਤੇ ਇਹਨਾਂ ਨੂੰ ਪਤਾ ਹੋਊ ਜਿਹੜੇ ਪਿੱਛੇ ਜਾਣ ਡੇ।
ਹਾਂ।
ਉਹਨਾਂ ਦੀ ਲੰਘ ਗਈ।
ਇਸੇ ਫਿਕਰ 'ਚ ਤੇ ਇਹ ਜਾਣ ਡੇ ਵੀ ਇਹ ਕਿੱਥੇ ਜਾਣ ਡਈ ਆ।
ਇਹ ਚੀਜ਼ਾਂ ਪਤਾ ਹੁੰਦੀਆਂ ਤੇ ਵਿਆਹ ਜਾਣਾ ਸੀ।
ਸਹੀ ਗੱਲ। ਇਹਨਾਂ ਚੀਜ਼ਾਂ ਨੂੰ ਤੇ ਰੋਣ ਡਿਆ। ਆ ਖਾਲੀ ਬੋਤਲਾਂ ਸਾਰੀਆਂ ਲਿਫਾਫੇ 'ਚ ਪਾ ਦਿੰਦੀ। ਇਹਨੇ ਘਰੇ ਖੜ ਕੇ ਨਾ ਸਾਰੀਆਂ ਨਿਚੋੜ ਕੇ ਤੇ ਇੱਕ ਭਰਨੀ।
ਮੈਂ ਭਰੀਆਂ ਹੀ ਲੈ ਜਾਣੀਆਂ ਤੇ ਨਿਚੋੜਨ ਦੀ ਕੀ ਲੋੜ।
ਗੁਰੂਆ, ਤੁਸੀਂ ਸੀਪ ਜ਼ਿਆਦਾ ਹੀ ਲਾਉਂਦੇ। ਮੇਰੇ ਨਾ ਬੜਾ ਇਹਨਾਂ ਦਾ ਨਾ ਇੱਕ ਪ੍ਰੈਜ਼ੈਂਸ ਵਾਲਾ ਰੋਲ ਲੱਗਦਾ ਵਾ ਕਿ ਹਾਂ ਵੀ ਪ੍ਰੈਜ਼ੈਂਸ ਹੈਗੀ ਬੰਦੇ ਦੀ।
ਬਸ ਪ੍ਰੈਜ਼ੈਂਸ ਹੀ ਆ।
ਇਹਨਾਂ ਨੂੰ ਨਹੀਂ ਵੇਖਿਆ ਤੁਸੀਂ ਕਦੀ?
ਆ ਹੋ ਗਈ ਨਾ ਡੀਜ਼ਲ ਇੰਜਨ ਵਾਲੀ ਗੱਲ, ਹੋ ਗਈ ਨਾ।
ਸ਼ੁਰੂ ਕੀਤਾ ਆਪਣਾ।
ਅੱਛਾ, ਤੁਸੀਂ ਹੁਣ ਪ੍ਰਮੋਟ ਕਰਨ ਡਏ।
ਨਹੀਂ ਨਹੀਂ ਭਾਜੀ, ਇਹਨਾਂ ਦੇ ਚੈਨਲ ਨੇ ਬੜੀਆਂ ਧੁੰਮਾਂ ਪਾਈਆਂ ਇਹਨਾਂ ਦੇ ਘਰ।
ਬਹੁਤ।
ਇਹਨਾਂ ਦੇ ਘਰ।
ਇਹ ਉਹ ਗੱਲ ਹੀ ਆ ਜਿਸ ਤਰ੍ਹਾਂ ਇਹਨਾਂ ਨੇ ਗੱਲ ਉਹਦੇ ਨੀਟੂ ਸ਼ਟਰਾਂ ਵਾਲੀ ਕੀਤੀ, ਆਂਹਦਾ 60 ਦੇ ਵੋਟਾਂ ਮੇਰੇ ਘਰ ਦੀਆਂ ਪਈਆਂ ਪੰਜ।
ਬਸ ਇਦਾਂ ਹੀ ਆ, ਰਿਸ਼ਤੇਦਾਰਾਂ ਦੇ ਪਾ ਕੇ ਆ ਜਾਂਦਾ 400-500 ਰੁਪਏ।
ਜ਼ਿਆਦਾ ਕਹਿ ਤੇ।
ਨਹੀਂ ਬਣਾਉਣਾ ਤੇਰਾ।
ਮੁੜ ਕੇ ਆਖੇਗਾ ਮੇਰੀ ਇੱਜ਼ਤ ਨਹੀਂ ਕੀਤੀ ਉੱਥੇ ਆ ਕੇ।
400 ਕਹਿ ਕੇ।
ਯਾਨੀ 400 ਵੀ ਜ਼ਿਆਦਾ ਕਹਿ ਤਾ।
ਬਸ ਹਾਸੇ ਮਖੌਲ ਚ ਰਹਿੰਦੀ, ਨਹੀਂ ਤੇ ਅੱਜ ਕੱਲ ਦਾ ਜਿਸ ਤਰ੍ਹਾਂ ਦਾ ਸਮਾਂ ਵਾ ਤੇ ਉਹ ਬੂਥੀ ਵੱਟਣ ਲੱਗਿਆਂ ਅੱਧਾ ਮਿੰਟ ਨਹੀਂ ਲਾਉਂਦੇ।
ਮਿੰਟ ਲਾਉਂਦੇ ਲੋਕ, ਮਿੰਟ ਵੀ। ਸਹੀ ਗੱਲ ਹੈ, ਨਿੱਕੀ ਜਿਹੀ ਗੱਲ ਤੇ ਹੀ। ਐਂ ਕਰਤਾ, ਊਂ ਕਰਤਾ, ਤੂੰ ਇੱਥੇ ਕਿਉਂ ਖਲੋਤਾ, ਤੂੰ ਆਹ ਗੱਲ।
ਉਹ ਭਾਜੀ ਹੁਣੇ ਕਹਿੰਦੇ ਢਿੱਡੋਂ ਅਸੀਂ ਵੀ ਲੱਗਦੇ ਹੀ ਆ।
ਬੱਚੇ ਇੱਧਰ ਆ।
ਢਿੱਡੋਂ ਲੱਗੇ ਵੱਖਰੀ ਗੱਲ, ਮੂੰਹ ਤੇ ਹੀ ਲੱਗੀ ਆ।
ਟਿਊਸ਼ਨ।
ਮੈਂ ਕਿਹਾ ਉਹਨੇ ਨਾ ਮਿਲਣਾ ਵਾ। ਆਜੋ ਆਜੋ।
ਪਰ ਉਹਦੇ ਟਿਊਸ਼ਨ ਦਾ ਟਾਈਮ ਹੋ ਗਿਆ।
ਸਨੀ ਭਾਜੀ ਹੋਣਾਂ ਨੂੰ ਮਿਲਣ ਲਈ ਬਹੁਤ ਐਕਸਾਈਟਿਡ ਸੀਗੀ। ਮੈਂ ਕਿਹਾ ਉਹ ਜਦੋਂ ਥੋੜਾ ਫ੍ਰੀ ਜਿਹਾ ਹੁੰਦੇ ਨਾ, ਉਹਨੂੰ ਲੈ ਕੇ ਆਉਨੇ ਟਿਊਸ਼ਨ ਤੋਂ।
ਭਾਵੇਂ ਬਾਅਦ ਚ ਫੇਰ ਛੱਡ ਆਈਏ।
ਉਹ ਨਰਿੰਦਰ ਰਾਈਟਰ ਬਹੁਤ ਅੱਛੀ ਹੈਗੀ ਹੈ, ਸਾਨੂੰ ਸਟੋਰੀਆਂ ਦੱਸਦੀ ਹੈ।
ਭਾਜੀ, ਯਕੀਨ ਮੰਨਿਓ, 5, 5.5 ਸਾਲ ਦੀ ਆ, ਅਬਾਊਟ 6 ਹੋਣ ਵਾਲੀ ਆ, ਤੇ ਕਈ ਸਟੋਰੀਜ਼ ਨਾ ਪਤਾ ਨਹੀਂ ਉਹਨੇ ਹੀ ਦੱਸੀਆਂ ਵਾ, ਤੇ ਉਹ ਕੁਦਰਤੀ ਰੱਬ ਵੱਲੋਂ ਚੱਲੀਆਂ ਵੀ ਜ਼ਿਆਦੀਆਂ।
ਲੱਖਾਂ 'ਚ ਗਈਆਂ ਉਹਦੀਆਂ ਸਟੋਰੀਆਂ।
ਵਧੀਆ ਗੱਲ ਹੈ।
ਬਸ ਉਹਦੀ ਇੱਕੋ
ਲਿਖਣਾ ਸਭ ਤੋਂ ਔਖਾ ਵਾ ਜਿਹੜਾ।
ਨਹੀਂ।
ਜੀ ਡੱਬੀ ਚੋਂ ਸਾਰੀ।
ਸਕੂਲਿੰਗ।
ਹਾਂ, ਮੈਂ ਉਹਦਾ ਟ੍ਰੇਲਰ ਦੇਖਿਆ ਸੀ।
ਸਕੂਲਿੰਗ ਦਾ ਵੀ ਬੜਾ ਇਫੈਕਟ ਹੁੰਦਾ ਨਾ, ਤੇ ਉਹ ਸਕੂਲ ਉਹੋ ਜਿਹੇ ਜਾਂਦੀ ਆ, ਫਿਰ ਉਹ ਟਿਊਸ਼ਨ ਉਹੋ ਜਿਹੇ ਜਾਂਦੀ ਆ, ਤੇ ਉਹਦਾ ਇਫੈਕਟ ਹੀ ਉਹ ਬਣਿਆ।
ਹਿੰਦੀ 'ਚ ਗੱਲ ਕਰ ਭਾਈ ਉਹਨਾਂ ਨਾਲ।
ਉਹ ਇਹਨਾਂ ਦਾ ਉਹ ਜੇ ਮੈਨੂੰ ਪਤਾ ਹਿੰਦੀ ਉਹੋ ਜਿਹੀ ਹੋਣੀ ਆ।
ਨਹੀਂ, ਨਹੀਂ।
ਤੁਸੀਂ ਵੀ
ये भैया जी कैसा टोया पाटा है, ना नांगा जाता है ना टापा जाता है।
ਨਹੀਂ ਤੇ ਤੁਹਾਡੀ ਹਿੰਦੀ ਵੀ ਤੇ ਵਧੀਆ ਹੀ ਆ।
ਅੱਗੇ ਕਰ ਰਹਿੰਦੇ ਸੀ ਪਹਿਲਾਂ।
ਇਹਨਾਂ ਨੇ ਭਾਜੀ ਹਿੰਦੀ ਚ ਬਣਾ ਲਈ।
ਅੱਛਾ।
ਹੈਂ, ਉਦੋਂ ਬੜੀ ਔਖੀ ਹੋ ਗਈ ਹਿੰਦੀ।
ਹਾਂ।
ਤੇ
ਉੱਧਰ ਲੱਗੇ ਚੱਲ।
ਤੇ ਜਦੋਂ ਇਹਨਾਂ ਨੇ ਪੰਜਾਬੀ ਚ ਸ਼ੁਰੂ ਕੀਤੀ, ਉਦੋਂ ਹਿੰਦੀ ਦੇ ਡਾਇਲੌਗ ਮਾਰਤੇ।
ਇਹ ਨਾ ਹਿੰਦੀ 'ਚ ਇਹਨਾਂ ਦੇ ਭਰਾ ਦਾ ਚੈਨਲ ਆ ਸੰਦੀਪ ਸਪੋਰਟ।
ਹਾਂ ਹਾਂ।
ਅੱਛਾ।
ਹਿੰਦੀ ਦੇ ਵਿੱਚ ਸ਼ੂਟ ਕਰਨੀ ਸੀ ਤੇ ਉਦੋਂ ਇਹਦੀ ਨਾ ਹਿੰਦੀ ਪੰਜਾਬੀ ਮਿਕਸ ਹੁੰਦੀ। ਹੁਣ ਇਹਨਾਂ ਨਵਾਂ ਚੈਨਲ ਕੀਤਾ ਪੰਜਾਬੀ ਦਾ, ਪੰਜਾਬੀ ਵੀਡੀਓ ਬਣਾਉਣਗੇ ਤੇ ਉਹਦੇ 'ਚ ਹਿੰਦੀ ਬੋਲਣਗੇ।
ਮਤ ਮਾਰੋ, ਮਤ ਮਾਰੋ।
ਤੇ ਇਹ ਫਿਰ ਭਾਜੀ, ਇਹ ਕਿੰਨੇ ਚਿਰ ਬਾਅਦ ਵੀਡੀਓ ਤੁਸੀਂ ਅਪਲੋਡ ਕਰਦੇ?
ਇਹ ਭਾਜੀ ਅਜੇ 2 ਕੁ ਦਿਨ ਹੋਰ ਲੱਗ ਜਾਣੇ ਇਹਨੂੰ ਸ਼ੂਟ ਕਰਦੇ।
ਨਹੀਂ ਨਹੀਂ, ਮਤਲਬ ਕਿ ਹਫਤੇ 'ਚ ਇੱਕ ਵਾਰੀ, 10 ਦਿਨ 'ਚ ਇੱਕ ਵਾਰੀ, ਕਿਸ ਤਰ੍ਹਾਂ?
ਇਹ ਇੱਕ ਮਹੀਨੇ ਦੇ ਵਿੱਚ ਦੋ ਹੁੰਦੀਆਂ ਵਾ।
ਅੱਛਾ, ਮਹੀਨੇ 'ਚ ਦੋ ਚਾੜਦੇ।
ਮਹੀਨੇ 'ਚ ਦੋ, ਕਿਸੇ ਵੇਲੇ ਇੱਕ ਹੁੰਦੀ ਆ ਜੇ ਲੰਮੀ।
ਅੱਛਾ।
ਸ਼ੂਟ ਲੰਮਾ ਹੋ ਜਾਂਦਾ ਫਿਰ।
ਤੁਹਾਨੂੰ ਪੁਲਿਸ ਪੈਣ ਲੱਗੀ?
ਡੱਬ ਖਾਲੀ ਆ।
ਹਾਂਜੀ।
ਮੈਂ ਕਿਹਾ ਡੱਬ ਖਾਲੀ ਆ।
ਤੁਹਾਨੂੰ ਪੁਲਿਸ
ਆਪ ਹੀ ਦਿੱਤਾ ਇਹਨੂੰ।
ਆ ਜੀਰੇ ਵਾਲੀ ਬੋਤਲ ਹੀ ਪਾਉਣੀ।
ਤੁਹਾਨੂੰ ਪੈਣ ਲੱਗੀ ਪੁਲਿਸ?
ਲੈ, ਮੈਨੂੰ ਪਵਾ ਪੁਲਿਸ। ਤੁਸੀਂ ਤਾਂ ਰੂਪ ਹੀ ਬਦਲ ਲਏ ਇਹ।
ਕਰੀਏ ਫਿਰ ਆਪਾਂ। ਹਾਂਜੀ, ਕਰੀਏ। ਤੁਸੀਂ ਬਹਿ ਜਾਓ ਫਿਰ।
ਇਹ ਜੇ ਤੁਸੀਂ ਕਿਤੇ ਇਸ ਤਰ੍ਹਾਂ ਬਾਹਰ ਆਏ ਹੁੰਦੇ, ਉਹਨਾਂ ਕਹਿਣਾ ਸੀ ਇਹਨਾਂ ਘਰੇ ਪੁਲਿਸ ਹੀ ਪਈ ਆ।
ਸਾਹਿਲ, ਯਾਦ ਹੈ ਕੋਈ?
ਹੁਣ ਵੀ ਕਿਸੇ ਨੇ ਬਾਹਰ ਵੇਖ ਲਿਆ, ਉਹਨਾਂ ਨੇ ਇਹੋ ਹੀ ਸੋਚਣਾ ਵਾ।
ਪਿਆਰ ਤੇ ਧੋਖਾ ਸੀ, ਕਿਹੜੀ ਸੀ?
ਤਿੰਨ ਚਾਰ ਪੁਲਿਸ ਵਾਲੇ ਬਣੇ।
ਨਹੀਂ, ਜੈਸੀ ਕਰਨੀ।
ਜੈਸੀ ਕਰਨੀ ਵੈਸੀ
ਬਾਹਰ ਖਲੋ ਕੇ ਤੇ ਬੂਹਾ ਭੰਨਣ ਲੱਗ ਪਏ। ਹਾਂ ਵੀ ਦੱਸੋ ਕੀ ਗੱਲ ਆ?
ਉਹ ਪਤਾ ਨਹੀਂ ਕਿੱਥੇ ਉੱਥੋਂ ਲਿਆਂਦਾ ਸੀ।
ਅਸੀਂ ਕੱਲ ਜੋਗੀ ਵਾਲਾ ਕਰਨੇ ਆ, ਮੈਂ ਜੋਗੀ ਬਣਿਆ ਤੇ ਦੋ ਜੋਗੀ ਕਿਤੇ ਪਿੰਡ 'ਚ ਹੀ ਫਿਰਨ ਦੇ ਪਹਿਲਾਂ ਹੀ। ਉਹ ਡਰ ਗਏ ਵਿਚਾਰੇ ਵੀ ਉਹ ਹੈਗੇ, ਉਹ ਵੀ ਨਕਲੀ ਸੀ।
ਓਏ ਓਏ ਸਿੰਬਾ।
ਇਹਦੀ ਬਿਮਾਰੀ ਇਹ ਹੈ ਕਿ ਜਿੰਨਾ ਚਿਰ ਸਾਡੇ ਚੋਂ ਕੋਈ ਲਾਗੇ ਆ ਨਾ, ਫੇਰ ਨਹੀਂ ਇਹਨੇ ਪੈਣਾ।
ਫਿਰ ਤੁਸੀਂ ਥੋੜਾ ਚਿਰ ਲਾਗੇ ਹੀ ਰਹੋ।
ਨਹੀਂ, ਇਹ ਬਾਹਰ ਕਰਨਾ ਵਾ ਤੇ ਇਹਨੂੰ ਫਿਰ ਕਿਤੇ ਹੋਰ ਅਸੀਂ ਕਰ ਦਿੰਨੇ ਨਾ, ਜੇ ਇੱਥੇ ਕਰਨਾ।
ਗਲੀ 'ਚ
ਗਲੀ 'ਚ ਕਰਨਾ।
ਗਲੀ 'ਚ ਕਰਨਾ ਨਹੀਂ ਤੇ ਫੇਰ ਠੀਕ ਆ।
ਆ ਇਹਨੇ ਤਾਂ ਭਰਨਾ ਹਲੇ ਸਾਲ ਬਾਅਦ ਆ, ਸਾਲ ਦੇ।
ਅਜੇ ਮੈਂ ਤਾਂ ਦੱਸਦਾ ਨਾ, ਛੋਟਾ ਜਿਹਾ ਬੱਚਾ ਹੈ ਹਜੇ, 4-5 ਮਹੀਨੇ।
ਮੈਂ ਸੱਚੀ ਕਹਿਣ ਡਿਆ ਸਰਾਇਆ।
12 ਮਹੀਨੇ ਤੋਂ ਬਾਹਰ ਬਾਹਰ ਜਾਂਦਾ ਕਿ ਨਹੀਂ ਜਦੋਂ ਫੇਰ ਅਡਲਟ ਦੇ ਵਿੱਚ।
ਦਿਲ ਨਾ ਰੱਖਿਓ।
ਨਾ ਨਾ, ਬਹੁਤ ਸੋਹਣਾ।
ਬੜੀ ਮੁਸ਼ਕਲ ਡੌਗ ਲੱਭਿਆ ਇਹਨੂੰ।
ਨਹੀਂ ਤਾਂ ਇਹਨੂੰ ਹੁਣੇ ਉਡਾ ਦੇਣਾ ਇੱਥੋਂ।
ਆ ਬਲੂ ਕਿਉਂ ਆਈ ਜਾਂਦੀ ਆ? ਉਹਦੇ ਵੇਖੋ ਹਾਂ, ਉੱਤੇ ਲੱਗਾ ਵਾ।
ਦੁੱਧ ਪਾਈ।
ਮੈਂ ਕੀ ਕਰਨਾ, ਮੈਨੂੰ ਦੱਸਿਆ ਨਹੀਂ ਕਿਸੇ ਨੇ।
ਮੈਂ ਦੱਸਦੀ।
ਹਾਂਜੀ ਜੀ ਸਰ।
ਹਾਂਜੀ ਮਾਨ ਸਾਹਿਬ।
ਮੈਂ ਵੀ ਇਹਨਾਂ ਨੂੰ ਕਿਹਾ, ਮੈਨੂੰ ਵੀ ਨਾ ਉਹਦੇ ਵਿੱਚ ਲਓ ਆਪਣੀ ਵੀਡੀਓ ਦੇ ਵਿੱਚ। ਫਿਰ ਉਹਨਾਂ ਕਿਤੇ ਨਾ ਕਿਤੇ ਨਾ ਐਡਜਸਟ ਕੀਤਾ ਮੈਨੂੰ ਕਿ ਚਲੋ ਇਸ ਤਰ੍ਹਾਂ adjust ਕਰਦੇ ਹਾਂ।
ਨਹੀਂ, ਇਹ ਤੁਸੀਂ ਉਹਨਾਂ ਨੇ ਤੁਹਾਨੂੰ ਵੇਖਿਆ ਤੇ ਤੁਹਾਡੀ ਲੁੱਕ ਵੇਖ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਵੀਡੀਓ 'ਚ ਆ ਜਾਓ।
ਕੰਗ੍ਰੈਚੁਲੇਸ਼ਨਸ ਵੀਰੇ, ਜਲਦੀ ਵੀਡੀਓਜ਼ 'ਚ ਆ ਚੱਲੇ।
ਹਾਂ, ਹੁਣੇ ਕੁਛ ਆ ਹੀ ਗਏ।
ਜਲਦੀ ਨਹੀਂ।
ਬਲਕਿ ਫਿਰ ਜ਼ਿਆਦਾ
ਹੁਣੇ ਤੁਸੀਂ ਕੁਝ ਕਹਿਣ ਦੇ ਹੀ ਉਹਦਾ ਆਨਸਰ ਮਿਲ ਗਿਆ ਹੋਣਾ ਤੁਹਾਨੂੰ ਸ਼ਾਇਦ।
ਮੈਂ ਖੁਦ ਬੋਲਿਆ ਵਾ ਉਹਨਾਂ ਨੂੰ।
ਆਨਸਰ ਮਿਲ ਗਿਆ ਨਾ?
ਮੈਂ ਖੁਦ ਬੋਲਿਆ।
ਆਨਸਰ ਮਿਲ ਗਿਆ ਨਾ?
ਨਾ।
ਯਹੀ ਆਨਸਰ ਹੈ ਭਾਈ ਸਾਹਿਬ।
ਉਹ ਆਪਣੇ ਹੀ ਆ।
ਸ਼ੂਟਿੰਗ ਚੱਲ ਰਹੀ ਹੈ, ਜਾਣੇ ਪੇ ਦੇਖੋ ਨਾ ਉਹ ਕੀ ਬਣਦਾ ਕੀ ਨਹੀਂ ਬਣਦਾ। ਆਹ ਦੇਖੋ।
ਉਹ ਮੇਰੇ ਫੋਨ ਯਾਰ ਘਰੇ ਰਹਿ ਗਏ।
ਨਹੀਂ, ਆਪਾਂ ਕਿਹੜਾ ਦੂਰ ਜਾਣਾ ਪਾਕਿਸਤਾਨ, ਫੋਨ ਇੱਥੇ ਹੀ ਹੈ। ਆਹ ਦੇਖੋ ਜੀ।
ਜਦੋਂ ਇਹਨਾਂ ਦਾ ਮੇਨ ਸੀਨ ਆਇਆ ਨਾ, ਉਦੋਂ ਨਹੀਂ ਰਿਕਾਰਡ ਕਰਨਾ। ਨਹੀਂ, ਇਹ ਸਨੀ ਭਾਜੀ ਜਦੋਂ ਬੋਲਦੇ ਨਾ, ਉਦੋਂ ਇਹ ਯੈਸ ਕਰਾ ਦਿੰਦੇ।
ਇਹ ਕੌੜਾ ਹੀ ਬੋਲਦੇ ਹੋਣੇ ਭਾਈ।
ਆ ਵੇਖ ਲਾ।
ਮੇਰੇ ਆਹੋ। ਸੱਚੀ।
ਮੈਂ ਕਿਹਾ ਦੱਸਿਆ ਚੰਗਿਆ ਹੁੰਦਾ ਵਾ।
ਮੈਨੂੰ ਦੱਸ ਦਿਓ ਜਦੋਂ ਸਟਾਰਟ।
ਹਾਂ ਹਾਂ, ਕੋਈ ਨਹੀਂ। ਪੱਕਾ ਪੱਕਾ।
ਤੁਸੀਂ ਤੇ ਗਾੜੀ ਖਲੋ ਗਏ ਜੇ ਤੇ ਉਹਨੇ ਵੇਖ ਕੇ ਆਉਣਾ ਹੀ ਨਹੀਂ ਆ। ਤੁਸੀਂ ਲੁੱਕ ਕੇ ਰਹੋ।
ਵੀਰੇ, ਕਿੱਦਾਂ ਦਾ ਐਕਸਪੀਰੀਅੰਸ ਲੱਗ ਰਿਹਾ?
ਮੈਂ ਦੇਖੋ, ਹਰ ਕਿਤੇ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਆ। So I am about to learn a new things.
ਹਾਂ,
ਨਹੀਂ ਨਹੀਂ, ਮੈਂ ਸਿਰਫ ਅੱਛਾ ਆਉਣਾ ਵਾ। ਨਹੀਂ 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 ਨਹੀਂ। ਤੇ ਤੁਸੀਂ ਇੱਥੋਂ ਸਿੱਧਾ ਜਾਣਾ ਆ, ਮੈਂ ਇੱਥੇ ਖਲੋਤਾ ਰਵਾਂ? ਇੱਥੇ ਮੈਂ ਖਲੋ ਜਾਣਾ।
ਨਾਓ ਇਹਨਾਂ ਦਾ ਸੀਨ ਹੋਣ ਲੱਗਾ। ਨਾਓ ਹੁਣ ਆਪਾਂ ਬੰਦ ਕਰਨ ਲੱਗੇ ਹਾਂ ਕਿਉਂਕਿ ਵੀਡੀਓ ਦੇ ਵਿੱਚ ਜਿਹੜੇ ਆ ਸੀਨ ਆ ਜਾਣੇ ਆ, ਇਸ ਕਰਕੇ ਇਹ ਬੰਦ ਕਰੀ।
ਉਹ ਆ ਗਿਆ, ਬੰਦ ਕਰੋ।
ਨਾਓ ਹੁਣ ਕੀ ਹੈ ਕਿ ਇਹ ਥੋੜਾ ਜਿਹਾ ਕੰਮ ਹੈ, ਇਹਨਾਂ ਨੇ ਕਿਹਾ ਕਿ ਕੰਪਿਊਟਰ ਵੱਲ ਆਪਾਂ ਨੂੰ ਜਾਣਾ ਪੈਣਾ ਵਾ। ਇੱਕ ਆਪਾਂ ਛੋਟਾ ਜਿਹਾ ਪ੍ਰਿੰਟ ਕੱਢਣਾ ਵਾ। I'll show you. Let me. Computer ਇਹ ਵੀ ਵਿਚਾਰਾ ਸਾਡਾ ਕਦੇ ਕਿਤੇ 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 ਹੀ ਸਟਾਰਟ ਹੁੰਦਾ ਵਾ, ਇਹਨੂੰ ਜ਼ਿਆਦਾ ਲੋੜ ਨਹੀਂ ਪੈਂਦੀ ਸਟਾਰਟ ਹੋਣ ਦੀ। ਨਾ ਪ੍ਰਿੰਟ ਕੱਢਦੇ ਹਾਂ। Hope for the best. ਮੈਂ ਵੀ ਬਹਿ ਗਿਆ, ਪ੍ਰਿੰਟ ਕਰਦਾ ਤੇ ਨਾਲੇ ਮੈਂ ਤੁਹਾਨੂੰ ਦੱਸਦਾ। ਇਹਨੂੰ ਔਨ ਹੋ ਲੈਣ ਦਿਓ, ਹਾਲੇ ਤੱਕ ਔਨ ਨਹੀਂ ਹੋਇਆ। ਇਹਨੂੰ ਕੀ ਬਿਮਾਰੀ ਪੈ ਗਈ? ਫਾਈਨਲੀ ਸਾਡਾ ਜਿਹੜਾ ਪ੍ਰਿੰਟ ਆ ਉਹ ਰੈਡੀ ਹੋ ਰਿਹਾ। ਮੈਂ ਤੁਹਾਨੂੰ ਦਿਖਾਨਾ, ਸਾਡਾ ਪ੍ਰੋਪ ਹੈ ਇੱਕ ਹਿਸਾਬ ਦਾ। ਤੇ ਪ੍ਰੋਪ ਸਾਡਾ ਹੋ ਗਿਆ ਜੀ, ਪ੍ਰੋਪ ਸਾਡਾ ਥੱਲੇ ਡਿੱਗ ਗਿਆ ਜੀ। ਆਮ ਸੋ ਸੌਰੀ, ਹੋ ਗਿਆ ਜੀ ਪ੍ਰੋਪ। ਇਹ ਸਾਡਾ ਆ ਗਿਆ। Now it's time to shut down the computer. First of all, phone. ਹਾਂਜੀ ਵੀਰੇ, ਯੈਸ, ਕਮਿੰਗ ਕਮਿੰਗ ਕਮਿੰਗ। ਵੇਖ ਲਓ, ਘਰ ਦੇ 5 ਮਿੰਟ ਵੇਟ ਨਹੀਂ ਕਰ ਸਕਦੇ। ਪ੍ਰਿੰਟ ਨਿਕਲ ਗਿਆ, ਨਿਕਲ ਗਿਆ। ਦਵਾ ਦਵ ਲਿਆਓ, ਦਵਾ ਦਵ ਲਿਆਓ, ਬਟ ਕੋਈ ਗੱਲ ਨਹੀਂ। ਹਾਂਜੀ, ਕਰਦੇ ਕਰਦੇ ਕਰਦੇ।
ਡਿਸਪੈਂਸਰ ਵੀ ਪਿਆ ਹੋਣਾ ਵਾ।
ਚਲੋ ਜੀ, ਫੇਰ ਚੱਲੋ। ਆਹ ਦੇਖੋ।
ਹਾਂ।
ਠੀਕ ਹੈ।
ਹਾਂ, ਭੰਡਾਰ ਘਰ 'ਚ ਨਾ ਡਿਸਪੈਂਸਰ ਪਿਆ ਹੋਣਾ, ਉਹ ਵੀ ਲੈ ਆਓ।
ਹਾਏ ਹਾਏ। ਲਓ ਜੀ, ਮੈਨੂੰ ਤੇ ਨਹੀਂ ਪਤਾ ਅੱਜ ਕੱਲ੍ਹ ਕੀ ਸਿਸਟਮ ਆ, ਪਰ ਲੱਤਾਂ ਡੈੱਡ ਹੋਈਆਂ ਪਈਆਂ। ਹੁਣ ਡਿਸਪੈਂਸਰ ਮੈਂ ਕਿੱਥੇ ਲੱਭਾਂ? Dispenser, dispenser. ਚਲੋ ਮੈਂ ਡਿਸਪੈਂਸਰ ਲੱਭਾਂ ਪਹਿਲਾਂ, ਫਿਰ ਗੱਲਾਂ ਕਰਦੇ ਆਪਾਂ।
ਹੈਲੋ।
ਆਪਾਂ ਅੰਦਰ ਹੋਈਏ।
ਚੱਲ।
ਨਹੀਂ, ਜਾ ਇਹਨਾਂ ਦੇ ਪਿੱਛੇ ਹੋ ਜਾਓ।
ਭਾਜੀ, ਤੁਸੀਂ ਨਾ ਕਾਲ ਲਾ ਲਿਓ ਭਾਜੀ ਨੂੰ,
ਮੈਂ ਤੁਹਾਨੂੰ ਬੋਲ ਫੋਨ ਚੁੱਕੀ ਰੱਖਿਓ, ਜਦੋਂ ਫੋਨ ਕਰਾਂਗੇ ਉਦੋਂ।
ਯਾਦ ਕੋਠੀ ਲਓਗੇ ਨਾ ਯਾਦ।
ਕੋਠੀ ਲਓਗੇ ਨਾ।
ਯਾਦ ਕਰੋਗੇ ਸਾਨੂੰ। ਫੇਰ ਬੋਲਦੇ, ਕੋਠੀ ਲਓਗੇ ਨਾ।
ਕੋਠੀ ਲਓਗੇ ਨਾ।
ਯਾਦ।
ਯਾਦ ਕਰੋਗੇ
ਕਰੋਗੇ ਸਾਨੂੰ।
ਕੱਲੇ ਬੋਲ ਲੈਣ।
ਕੋਠੀ ਲਓਗੇ ਨਾ।
ਵੀਰੇ ਕੱਲਾ।
ਕੱਲੇ ਨਹੀਂ ਬੋਲ।
ਕੋਠੀ ਲਓਗੇ ਨਾ, ਯਾਦ ਕਰੋਗੇ
ਸਾਨੂੰ।
ਵਧੀਆ ਵਧੀਆ।
ਕਾਇਦਾ ਪੜ੍ਹਨ ਇਹਨੇ ਕਾਇਦਾ ਪੜ੍ਹਨ ਡਿਆ ਹੁਣ।
ਆ ਜਾਣਾ ਹੈ।
ਆ ਗਿਆ, ਆ ਗਿਆ ਹੁਣ, ਹੁਣ ਸਿੱਧਾ ਜਿਹਾ ਬੋਲ ਦੇ ਇਕੱਠਾ ਹੀ। ਚਲੋ ਲਾਓ ਭਾਜੀ।
ਨਿਕਲਣਾ ਨਹੀਂ ਹੈ।
ਭਾਜੀ, ਤੁਹਾਡਾ ਡਾਇਲੌਗ ਉੱਥੇ ਹੀ ਆ, ਤੁਸੀਂ ਉੱਥੇ ਕਰੋ।
सनी के पास बैठ जा, सनी के पास बैठ जा।
ਸਨੀ ਨੂੰ ਬੋਲਣ ਦੇ ਵੀ ਸਾਡੇ ਡੌਗ ਨੂੰ ਟੱਚ ਕਰੋ।
ਸਾਨੂੰ ਤੇ ਆਪ ਹੋ ਹੋਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਬੜਾ ਖੁਸ਼ ਹਾਂ ਇਸ ਗੱਲੋਂ ਕਿ ਨਰਿੰਦਰ ਭਾਜੀ ਤੇ ਇਹਨਾਂ ਦੀ ਸਾਰੀ ਟੀਮ ਨੇ ਸਾਡੇ ਘਰੇ ਚਰਨ ਪਾਏ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਤੇ ਇਹਨਾਂ ਦੀ ਸਟੋਰੀ ਆਲਰੇਡੀ ਫਿਕਸ ਸੀਗੀ, ਪਰ ਫਿਰ ਵੀ ਮੇਰੇ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਵੀ ਮੈਂ ਵੀ ਚਾਹੁੰਦਾ ਤੁਹਾਡੇ ਨਾਲ, ਤੇ ਇਹਨਾਂ ਨੇ ਸਟੋਰੀ ਨੂੰ ਚੇਂਜ ਕਰਕੇ ਮੈਨੂੰ ਕਿਤੇ ਨਾ ਕਿਤੇ ਐਡਜਸਟ ਕੀਤਾ। ਤੇ ਮੈਂ ਭਾਜੀ ਬਹੁਤ ਤੁਹਾਡਾ ਧੰਨਵਾਦੀ ਆ।
ਕੋਈ ਚੱਕਰ ਨਹੀਂ ਭਾਈ।
ਅਗਰ ਤੁਹਾਡੀ ਸਟੋਰੀ ਕਿਤੇ ਖਰਾਬ ਹੋਈ ਹੋਵੇ ਮੈਂ ਉਹਦੇ ਵਾਸਤੇ ਸੌਰੀ ਆ।
ਨਹੀਂ ਨਹੀਂ ਭਾਜੀ, ਸੁਪਰ ਹਿੱਟ ਹੋਊਗੀ। ਤੁਹਾਡਾ ਸੀਨ ਆਇਆ, ਸੁਪਰ ਹਿੱਟ ਹੋਊਗੀ।
ਤੇ ਤੁਸੀਂ ਸਾਡੇ ਘਰੇ ਚਰਨ ਪਾਏ ਭਾਜੀ, ਬਹੁਤ ਬਹੁਤ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ, ਕੱਲੇ ਕੱਲੇ ਜਾਣੇ ਦਾ ਬਈ ਧੰਨਵਾਦ ਆ। ਤੇ ਆਪਣਾ ਘਰ ਸਮਝੋ ਤੇ ਜਿੱਥੇ ਲੋੜ ਪੈਂਦੀ ਆ ਵੀ ਸਾਡੀ ਜਿਹੜੀ ਚੀਜ਼ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਤੁਸੀਂ ਵਰਤ ਸਕਦੇ ਜੀ ਤੇ ਬੇਝਿਜਕ ਵਰਤ ਸਕਦੇ ਹੋ।
ਕੋਈ ਚੱਕਰ ਨਹੀਂ ਭਾਈ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਚਲੋ ਕੋਈ ਨੀ, ਬਾਕੀ ਧਿਆਨ ਨਾਲ।
ਧੰਨਵਾਦ।